ਬਾਣਾ ਪਾ ਕੇ ਤੇ ਭੇਖੀ ਲੋਕ ਨੇ ਜਿਹੜੇ ਕਿੱਦਾਂ ਬਾਣੇ ਦੀ ਬੇਹੁਰਮਤੀ ਕਰ ਰਹੇ ਨੇ, ਇੱਕ ਵੀਡੀਓ ਆ ਨਾਲ ਸਿੰਘਾਂ ਨੇ ਜੋੜ ਦੇਣੀ ਆ। ਇਹਦੇ ਬਾਰੇ ਕਿਸੇ ਕੋਲ ਵੀ ਕੋਈ ਜਾਣਕਾਰੀ ਹੋਵੇ ਤੇ ਸਾਡੇ ਨਾਲ ਸੰਪਰਕ ਕਰੋ। ਅਠੱਤਰ ਚੌਦਾਂ ਪਝੱਤਰ ਉੱਨੀ ਸੌ ਚੁਰਾਸੀ ਨੰਬਰ ਹੈ ਦਾਸ ਦਾ, ਪਰਮਜੀਤ ਸਿੰਘ ਅਕਾਲੀ ਸੇਵਾਦਾਰ। ਬਸ ਉਹਦਾ ਗੱਲ ਤੋਂ ਬਾਅਦ ਵਿਚਾਰ ਕਰਨੀ ਹੈ ਕਿ ਦਸਮ ਪਾਤਸ਼ਾਹ ਨੇ ਤਾਂ ਸ਼ੇਰ ਬਣਾਇਆ ਸੀ ਤੇ ਆਪਾਂ ਗਧੇ ਕਾਹਤੋਂ ਬਣ ਰਹੇ ਆ? ਤੇ ਜੇ ਗਧੇ ਬਣਨ ਦਾ ਸ਼ੌਂਕ ਆ ਤੇ ਫਿਰ ਜਿਹੜੀ ਸ਼ੇਰ ਦੀ ਖੱਲ ਪਈ ਆ, ਮੈਂ ਤੁਹਾਨੂੰ ਇਹ ਲਾਹ ਦਿਓ, ਫਿਰ ਆਨੰਦ ਲਓ ਜੀ। ਬਾਣਾ ਪਾ ਕੇ ਤੇ ਭੇਖੀ ਲੋਕ ਨੇ ਜਿਹੜੇ ਕਿੱਦਾਂ ਬਾਣੇ ਦੀ ਬੇਹੁਰਮਤੀ ਕਰ ਰਹੇ ਨੇ, ਇੱਕ ਵੀਡੀਓ ਆ ਨਾਲ ਸਿੰਘਾਂ ਨੇ ਜੋੜ ਦੇਣੀ ਆ। ਇਹਦੇ ਬਾਰੇ ਕਿਸੇ ਕੋਲ ਵੀ ਕੋਈ ਜਾਣਕਾਰੀ ਹੋਵੇ ਤੇ ਸਾਡੇ ਨਾਲ ਸੰਪਰਕ ਕਰੋ। ਅਠੱਤਰ ਚੌਦਾਂ ਪਝੱਤਰ ਉੱਨੀ ਸੌ ਚੁਰਾਸੀ ਨੰਬਰ ਹੈ ਦਾਸ ਦਾ, ਪਰਮਜੀਤ ਸਿੰਘ ਅਕਾਲੀ ਸੇਵਾਦਾਰ। ਬਸ ਉਹਦਾ ਗੱਲ ਤੋਂ ਬਾਅਦ ਵਿਚਾਰ ਕਰਨੀ ਹੈ ਕਿ ਦਸਮ ਪਾਤਸ਼ਾਹ ਨੇ ਤਾਂ ਸ਼ੇਰ ਬਣਾਇਆ ਸੀ ਤੇ ਆਪਾਂ ਗਧੇ ਕਾਹਤੋਂ ਬਣ ਰਹੇ ਆ? ਤੇ ਜੇ ਗਧੇ ਬਣਨ ਦਾ ਸ਼ੌਂਕ ਆ ਤੇ ਫਿਰ ਜਿਹੜੀ ਸ਼ੇਰ ਦੀ ਖੱਲ ਪਈ ਆ, ਮੈਂ ਤੁਹਾਨੂੰ ਇਹ ਲਾਹ ਦਿਓ, ਫਿਰ ਆਨੰਦ ਲਓ ਜੀ। ਬਾਣਾ ਪਾ ਕੇ ਤੇ ਭੇਖੀ ਲੋਕ ਨੇ ਜਿਹੜੇ ਕਿੱਦਾਂ ਬਾਣੇ ਦੀ ਬੇਹੁਰਮਤੀ ਕਰ ਰਹੇ ਨੇ, ਇੱਕ ਵੀਡੀਓ ਆ ਨਾਲ ਸਿੰਘਾਂ ਨੇ ਜੋੜ ਦੇਣੀ ਆ। ਇਹਦੇ ਬਾਰੇ ਕਿਸੇ ਕੋਲ ਵੀ ਕੋਈ ਜਾਣਕਾਰੀ ਹੋਵੇ ਤੇ ਸਾਡੇ ਨਾਲ ਸੰਪਰਕ ਕਰੋ। ਅਠੱਤਰ ਚੌਦਾਂ ਪਝੱਤਰ ਉੱਨੀ ਸੌ ਚੁਰਾਸੀ ਨੰਬਰ ਹੈ ਦਾਸ ਦਾ, ਪਰਮਜੀਤ ਸਿੰਘ ਅਕਾਲੀ ਸੇਵਾਦਾਰ। ਬਸ ਉਹਦਾ ਗੱਲ ਤੋਂ ਬਾਅਦ ਵਿਚਾਰ ਕਰਨੀ ਹੈ ਕਿ ਦਸਮ ਪਾਤਸ਼ਾਹ ਨੇ ਤਾਂ ਸ਼ੇਰ ਬਣਾਇਆ ਸੀ ਤੇ ਆਪਾਂ ਗਧੇ ਕਾਹਤੋਂ ਬਣ ਰਹੇ ਆ? ਤੇ ਜੇ ਗਧੇ ਬਣਨ ਦਾ ਸ਼ੌਂਕ ਆ ਤੇ ਫਿਰ ਜਿਹੜੀ ਸ਼ੇਰ ਦੀ ਖੱਲ ਪਈ ਆ, ਮੈਂ ਤੁਹਾਨੂੰ ਇਹ ਲਾਹ ਦਿਓ, ਫਿਰ ਆਨੰਦ ਲਓ ਜੀ। ਬਾਣਾ ਪਾ ਕੇ ਤੇ ਭੇਖੀ ਲੋਕ ਨੇ ਜਿਹੜੇ ਕਿੱਦਾਂ ਬਾਣੇ ਦੀ ਬੇਹੁਰਮਤੀ ਕਰ ਰਹੇ ਨੇ, ਇੱਕ ਵੀਡੀਓ ਆ ਨਾਲ ਸਿੰਘਾਂ ਨੇ ਜੋੜ ਦੇਣੀ ਆ। ਇਹਦੇ ਬਾਰੇ ਕਿਸੇ ਕੋਲ ਵੀ ਕੋਈ ਜਾਣਕਾਰੀ ਹੋਵੇ ਤੇ ਸਾਡੇ ਨਾਲ ਸੰਪਰਕ ਕਰੋ। ਅਠੱਤਰ ਚੌਦਾਂ ਪਝੱਤਰ ਉੱਨੀ ਸੌ ਚੁਰਾਸੀ ਨੰਬਰ ਹੈ ਦਾਸ ਦਾ, ਪਰਮਜੀਤ ਸਿੰਘ ਅਕਾਲੀ ਸੇਵਾਦਾਰ। ਬਸ ਉਹਦਾ ਗੱਲ ਤੋਂ ਬਾਅਦ ਵਿਚਾਰ ਕਰਨੀ ਹੈ ਕਿ ਦਸਮ ਪਾਤਸ਼ਾਹ ਨੇ ਤਾਂ ਸ਼ੇਰ ਬਣਾਇਆ ਸੀ ਤੇ ਆਪਾਂ ਗਧੇ ਕਾਹਤੋਂ ਬਣ ਰਹੇ ਆ? ਤੇ ਜੇ ਗਧੇ ਬਣਨ ਦਾ ਸ਼ੌਂਕ ਆ ਤੇ ਫਿਰ ਜਿਹੜੀ ਸ਼ੇਰ ਦੀ ਖੱਲ ਪਈ ਆ, ਮੈਂ ਤੁਹਾਨੂੰ ਇਹ ਲਾਹ ਦਿਓ, ਫਿਰ ਆਨੰਦ ਲਓ ਜੀ। ਬਾਣਾ ਪਾ ਕੇ ਤੇ ਭੇਖੀ ਲੋਕ ਨੇ ਜਿਹੜੇ ਕਿੱਦਾਂ ਬਾਣੇ ਦੀ ਬੇਹੁਰਮਤੀ ਕਰ ਰਹੇ ਨੇ, ਇੱਕ ਵੀਡੀਓ ਆ ਨਾਲ ਸਿੰਘਾਂ ਨੇ ਜੋੜ ਦੇਣੀ ਆ। ਇਹਦੇ ਬਾਰੇ ਕਿਸੇ ਕੋਲ ਵੀ ਕੋਈ ਜਾਣਕਾਰੀ ਹੋਵੇ ਤੇ ਸਾਡੇ ਨਾਲ ਸੰਪਰਕ ਕਰੋ। ਅਠੱਤਰ ਚੌਦਾਂ ਪਝੱਤਰ ਉੱਨੀ ਸੌ ਚੁਰਾਸੀ ਨੰਬਰ ਹੈ ਦਾਸ ਦਾ, ਪਰਮਜੀਤ ਸਿੰਘ ਅਕਾਲੀ ਸੇਵਾਦਾਰ। ਬਸ ਉਹਦਾ ਗੱਲ ਤੋਂ ਬਾਅਦ ਵਿਚਾਰ ਕਰਨੀ ਹੈ ਕਿ ਦਸਮ ਪਾਤਸ਼ਾਹ ਨੇ ਤਾਂ ਸ਼ੇਰ ਬਣਾਇਆ ਸੀ ਤੇ ਆਪਾਂ ਗਧੇ ਕਾਹਤੋਂ ਬਣ ਰਹੇ ਆ? ਤੇ ਜੇ ਗਧੇ ਬਣਨ ਦਾ ਸ਼ੌਂਕ ਆ ਤੇ ਫਿਰ ਜਿਹੜੀ ਸ਼ੇਰ ਦੀ ਖੱਲ ਪਈ ਆ, ਮੈਂ ਤੁਹਾਨੂੰ ਇਹ ਲਾਹ ਦਿਓ, ਫਿਰ ਆਨੰਦ ਲਓ ਜੀ। ਬਾਣਾ ਪਾ ਕੇ ਤੇ ਭੇਖੀ ਲੋਕ ਨੇ ਜਿਹੜੇ ਕਿੱਦਾਂ ਬਾਣੇ ਦੀ ਬੇਹੁਰਮਤੀ ਕਰ ਰਹੇ ਨੇ, ਇੱਕ ਵੀਡੀਓ ਆ ਨਾਲ ਸਿੰਘਾਂ ਨੇ ਜੋੜ ਦੇਣੀ ਆ। ਇਹਦੇ ਬਾਰੇ ਕਿਸੇ ਕੋਲ ਵੀ ਕੋਈ ਜਾਣਕਾਰੀ ਹੋਵੇ ਤੇ ਸਾਡੇ ਨਾਲ ਸੰਪਰਕ ਕਰੋ। ਅਠੱਤਰ ਚੌਦਾਂ ਪਝੱਤਰ ਉੱਨੀ ਸੌ ਚੁਰਾਸੀ ਨੰਬਰ ਹੈ ਦਾਸ ਦਾ, ਪਰਮਜੀਤ ਸਿੰਘ ਅਕਾਲੀ ਸੇਵਾਦਾਰ। ਬਸ ਉਹਦਾ ਗੱਲ ਤੋਂ ਬਾਅਦ ਵਿਚਾਰ ਕਰਨੀ ਹੈ ਕਿ ਦਸਮ ਪਾਤਸ਼ਾਹ ਨੇ ਤਾਂ ਸ਼ੇਰ ਬਣਾਇਆ ਸੀ ਤੇ ਆਪਾਂ ਗਧੇ ਕਾਹਤੋਂ ਬਣ ਰਹੇ ਆ? ਤੇ ਜੇ ਗਧੇ ਬਣਨ ਦਾ ਸ਼ੌਂਕ ਆ ਤੇ ਫਿਰ ਜਿਹੜੀ ਸ਼ੇਰ ਦੀ ਖੱਲ ਪਈ ਆ, ਮੈਂ ਤੁਹਾਨੂੰ ਇਹ ਲਾਹ ਦਿਓ, ਫਿਰ ਆਨੰਦ ਲਓ ਜੀ।